देखो आज तीसरी पातशाही ਧੰਤਨ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਯੁਕ ਰੱਖਦੇ ਹੋਏ ਉਹਨਾਂ ਦੇ ਸਥਾਨ ਮੈਂ ਸਮਝਣਾ ਕਿਉਂਕਿ 22 ਵਾਰ ਗੁਰਦੁਆਰਾ ਸ੍ਰੀ ਨਥਾਨਾ ਸਾਹਿਬ ਜੋ ਕਿ ਜੰਮੰਡੋਲੀ ਹਲਕਾ ਕਨੌਰ ਇਹ ਸਥਾਨ ਤੇ ਗੁਰੂ ਅਮਰਦਾਸ ਜੀ 22 ਵਾਰ ਆਏ ਨੇ ਤੇ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਾਲਾਨਾ ਜਿਹੜੇ ਸਮਾਗਮ ਨੇ ਉਹ ਅੱਜ ਚੱਲ ਰਹੇ ਨੇ ਉਹ ਸਾਲਾਨਾ ਸਮਾਗਮਾਂ ਦੇ ਵਿੱਚ ਹਲਕਾ ਕਨੌਰ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਨਾਂ ਦਾ ਜਿਹੜਾ ਦਸਤਾਰ ਸਜਾਉਣ ਦਾ ਦਸਤਾਰ ਕੈਂਪ ਹੈ ਉਹ ਵੀ ਇੱਥੇ ਲਗਾਇਆ ਗਿਆ। ਸੋ ਪਹਿਲਾਂ ਤਾਂ ਮੈਂ ਸਲਾਗਾ ਕਰਨ ਦਾ ਧੰਨਵਾਦ ਕਰਦਾ ਹਾਂ ਯੂਥ ਵਿੰਗ ਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਹਲਕਾ ਕਨੌਰ ਦੇ ਕਿਉਂਕਿ ਅੱਜ ਲੋੜ ਹੈ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਦੀ। ਨੌਜਵਾਨਾਂ ਨੂੰ ਲੋੜ ਹੈ ਸਿੱਖੀ ਸਰੂਪ ਦੇ ਨਾਲ ਜੋੜਨ ਦੀ। ਸੋ ਉਸ ਪ੍ਰਾਲੇ ਤਹਿਤ ਅੱਜ ਇੱਥੇ ਨੌਜਵਾਨਾਂ ਨੂੰ ਬੱਚਿਆਂ ਨੂੰ ਤੁਸੀਂ ਦੇਖੋ ਲਾਈਨ ਲੱਗੀ ਹੋਈ ਆ ਇਹ ਬੱਚੇ ਇਹ ਨੌਜਵਾਨ ਜੋ ਆਪਾਂ ਕੋਰੇ ਕਾਗਜ਼ ਤੇ ਲਿਖਦਾ ਉਹੀ ਉੱਗਰੇ ਆਉਣ। ਅੱਜ ਇਹ ਬੱਚੇ ਦੇਖੋ ਛੋਟੇ ਛੋਟੇ ਬੱਚੇ ਨੇ ਕਿੰਨੇ ਸੋਹਣੇ ਲੱਗਦੇ ਨੇ ਦਸਤਾਰਾਂ ਸਜਾਈ ਵੀ ਨੌਜਵਾਨ ਇੱਥੇ ਤੁਸੀਂ ਦੇਖੋ ਆ ਬੈਠੇ ਦੇਖੋ ਨੌਜਵਾਨ ਦਸਤਾਰਾਂ ਸਜਾਰੇ ਨੇ ਤੇ ਦਿਨ ਵੀ ਜਦੋਂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੋਵੇ ਸੋ ਉਹਨਾਂ ਦੇ ਇਸ ਚਰਨਛੋਹ ਪ੍ਰਾਪਤ ਸਥਾਨ ਤੋਂ ਜਦੋਂ ਕੋਈ ਨੌਜਵਾਨ ਜਦੋਂ ਕੋਈ ਬੱਚਾ ਦਸਤਾਰ ਸਜਾ ਕੇ ਜਾਵੇਗਾ ਕੋਈ ਸਾਡੀ ਭੈਣ ਕੋਈ ਸਾਡੀ ਮਾਂ ਆਪਣੇ ਬੱਚੇ ਦੀ ਦਸਤਾਰ ਸਜਾ ਕੇ ਲੈ ਜਾਵੇਗੀ ਕੋਈ ਨੌਜਵਾਨ ਦਸਤਾਰ ਸਜਾ ਕੇ ਜਾਵੇਗਾ ਤਾਂ ਉਹ ਕਿੰਨਾ ਕਿਤੇ ਉਹਦੇ ਅੰਦਰ ਇੱਕ ਚਿੰਗਾਰੀ ਰਹਿੰਦੀ ਹੈ ਕਿ ਯਾਰ ਗੁਰੂ ਦੇ ਦਰ ਤੋਂ ਤੇ ਗੁਰੂ ਦੇ ਪ੍ਰਕਾਸ਼ਪੁਰੂ ਤੇ ਮੈਂ ਇਹ ਦਸਤਾਰ ਬੰਨ ਕੇ ਮੈਂ ਸਜਾ ਸਜਾ ਕੇ ਰੱਖਾਂ ਸੋ ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ ਆਂ ਅਰਦਾਸ ਕਰਦੇ ਆਂ ਸਾਰੇ ਰਲ ਕੇ ਅਰਦਾਸ ਕਰਕੇ ਸ਼ੁਰੂ ਕੀਤਾ ਕਿ ਇਹ ਸਮਾਗਮ ਇਸੇ ਤਰ੍ਹਾਂ ਚੱਲਦੇ ਰਹਿਣ ਤੇ ਇਹ ਸਮਾਗਮਾਂ ਦੇ ਵਿੱਚ ਵਿਸਤਾਰ ਕੰਪਾ ਦੇ ਜਿਹੜੇ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ ਗੁਰੂ ਕਿਰਪਾ ਕਰੇ ਇਹਨਾਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣ ਕਿਉਂਕਿ ਇਹ ਦਸਤਾਰ ਗੁਰੂ ਦੇ ਸਾਡੀ ਅਣਖ ਤੇ ਗੈਰਤ ਦਾ ਸਾਨੂੰ ਪ੍ਰਤੀਕ ਦਿੱਤੀ ਆ ਸਾਡੇ ਸਿਰ ਦਾ ਤਾਜ ਬਣਾ ਕੇ ਦਿੱਤੀ ਆ ਸੋ ਮੇਰੀ ਨੋਜ ਉਹਨਾਂ ਨੂੰ ਬੇਨਤੀ ਆ ਕਿ ਕੇਸ ਕਤਲ ਕਰਾਣੇ ਛੱਡੋ ਦਸਤਾਰਾਂ ਸਜਾਓ ਕਿੰਨੀਆਂ ਸੋਹਣੀਆਂ ਦਸਤਾਰਾਂ ਲੱਗਦੀਆਂ ਨੇ ਜਦੋਂ ਗੁਰੂ ਦੀ ਬਖਸ਼ੀ ਹੋਈ ਦਸਤਾਰ ਸਜਾਉਂਦੇ ਆਪਾਂ ਤਾਂ ਉਹਦਾ ਰੂਪ ਤੇ ਰੰਗ ਵੱਖਰਾ ਹੀ ਹੁੰਦਾ ਸੋ ਅੱਜ ਸਾਰੀ ਇੱਥੇ ਇਸ ਦਸਤਾਰ ਕੈਂਪ ਦੇ ਵਿੱਚ ਮੈਂ ਸਮਝਦਾ ਕਿ ਜਿੱਥੇ ਪੂਰੀ ਇਲਾਕੇ ਦੀ ਸਾਧ ਸੰਗਤ ਦਰਸ਼ਨ ਮੇਲੇ ਕਰਨ ਆ ਰਹੀ ਆ ਤੇ ਹੁਮਾ ਮਾ ਕੇ ਦਸਤਾਰ ਕੈਂਪ 'ਚ ਪਹੁੰਚ ਰਹੇ ਨੇ ਉਹਦੇ ਨਾਲ ਹੀ ਇੱਥੇ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਉਹਦੇ ਨਾਲ ਹੀ ਇਲਾਕੇ ਦੇ ਸਾਰੇ ਸਤਿਕਾਰਯੋਗ ਸ਼੍ਰੋਮਣੀ ਕਾਲਜਲ ਦੇ ਆਗੂ ਸਹਿਬਾਨ ਯੂਥ ਕਾਲਜਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਆਗੂ ਸਹਿਬਾਨ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਉਮੇਟੀ ਦੇ ਮੈਂਬਰ ਲਖੜੂ ਸਾਹਿਬ ਉਹ ਹੁਣੇ ਸ਼ੁਰੂਆਤ ਕਰਾ ਕੇ ਗਏ ਨੇ ਗੜੀ ਸਾਹਿਬ ਪਹੁੰਚਣ ਵਾਲੇ ਨੇ ਹੋਰ ਵੀ ਸਾਰੀਆਂ ਸ਼ਖਸੀਅਤਾਂ ਮੈਂ ਸਮਝਦਾ ਸ਼੍ਰੋਮਣੀ ਕਾਲਜਲ ਦੇ ਸਰਕਲ ਪ੍ਰਧਾਨ ਵੱਖ-ਵੱਖ ਸਾਰੇ ਵਿ ਸੋ ਗੁਰੂ ਅੱਗੇ ਅਰਦਾਸ ਹੈਈ ਆ ਤੇ ਸੰਗਤ ਅੱਗੇ ਵੀ ਇਹ ਅਰਦਾਸ ਹੈ ਕਿ ਤੁਸੀਂ ਵੀ ਅਰਦਾਸ ਕਰੋ ਇਹ ਦਸਤਾਰਾਂ ਕੈਂਪਾਂ ਦੇ ਵਿੱਚ ਜਿਹੜੇ ਵੀ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ ਉਹ ਸਿਰ ਸਦਾ ਲਈ ਇਹ ਦਸਤਾਰ ਸਿਰ ਤੇ ਸਜਾ ਕੇ ਰੱਖਣ ਕਿਉਂਕਿ ਜਿਹੜੇ ਬੱਚੇ ਇਹ ਨੌਜਵਾਨ ਜਿਹੜੇ ਦਸਤਾਰ ਸਜਾ ਕੇ ਘਰੇ ਜਾਣਗੇ ਆੜਗੋੜ ਜਾਣਗੇ ਤੋਂ ਉਹ ਮੈਂ ਸਮਝਦਾ ਕਿ ਉਹਦਾ ਮੈਸੇਜ ਬਹੁਤ ਚੰਗਾ ਜਾਂਦਾ ਤੇ ਜਦੋਂ ਨੌਜਵਾਨ ਉਹਨੂੰ ਕੋ ਕਹੇਗਾ ਪਰਿਵਾਰ ਕਹੇਗਾ ਕੋਈ ਆਂਢੀ ਗੋਂਢੀ ਕਹੇਗਾ ਕਿੰਨੀ ਸੋਹਣੀ ਦਸਤਾਰ ਲੱਗਦੀ ਆ ਤਾਂ ਚੰਗਿਆੜੀ ਅੰਦਰ ਪੈਂਦੀ ਆ ਇਕ ਚਿਰ ਕਹਿੰਦੀ ਆ ਕਿ ਹਾਇ ਦਸਤਾਰ ਪੱਕੀ ਸਜਾ ਕੇ ਰੱਖੀਏ ਬਾਕੀ ਕਾਰਸੇ ਵਾਲੇ ਬਾਬਾ ਜੀ ਉਹ ਵੀ ਬਹੁਤ ਜਲਦ ਇੱਥੇ ਦਸਤਾਰ ਕੈਂਪਸ ਦੇ ਵਿੱਚ ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਣਗੇ ਹੋਰ ਵੀ ਸਤਿਕਾਰਯੋਗ ਸਾਰੇ ਮਹਾਂਪੁਰਖ ਸ਼ਖਸੀਅਤਾਂ ਪਹੁੰਚਣਗੀਆਂ ਸੋ ਸਾਰਿਆਂ ਦਾ ਦਸਤਾਰ ਕੈਂਪਸ ਦੇ ਪ੍ਰਬੰਧਕਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਇੱਥੋਂ ਦੀ ਮੈਨੇਜਮੈਂਟ ਦਾ ਇਲਾਕੇ ਦੇ ਮੁਧਵਰ ਸਜਣਾ ਦਾ ਸਾਰਿਆਂ ਦਾ ਬਹੁਤ-ਬਹੁਤ ਸਹਿਯੋਗ ਲਈ ਧੰਨਵਾਦ ਜਿਨ੍ਹਾਂ ਨੇ ਇਹ ਦਸਤਾਰ ਕੈਂਪਸ ਸਹਿਯੋਗ ਦੇ ਕੇ ਇਹ ਨੌਜਵਾਨਾਂ ਨੂੰ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਆਪਣਾ ਯੋਗਦਾਨ ਪ ਅੱਜ ਕਿੰਨੇ ਇੱਕ ਨੌਜਵਾਨਾਂ ਨੇ ਦਸਤਾਰ ਬੰਦੀ ਕਰਾਈ। ਦੇਖੋ ਇਹ ਲਗਾਤਾਰ ਚੱਲਦਾ ਰਹਿਣਾ ਦੋ ਤਿੰਨ ਘੰਟੇ ਜਦੋਂ ਤੱਕ ਇਹ ਸਮਾਗਮ ਚੱਲੇਗਾ ਹਲੇ ਸ਼ੁਰੂਆਤ ਆ। ਤਾਂ ਸ਼ੁਰੂਆਤ ਤੁਸੀਂ ਦੇਖਦੇ ਹੋ ਕਿ ਕਰੀਬ ਮੈਨੂੰ ਲੱਗਦਾ ਵੀ ਕਿੰਨੇ ਆ ਦੇਖੋ ਲਾਈਨ ਲੱਗੀ ਪਈ ਆ। ਸੋ ਇਹ ਗਿਣਤੀਆਂ ਮਿੰਟੇ ਦੀ ਤਾਂ ਗੱਲੀ ਨਹੀਂ ਆ। ਇਹ ਤਾਂ ਵੀ ਜਿੰਨੇ ਵੀ ਇੱਥੇ ਨੌਜਵਾਨ ਬੱਚੇ ਜਿਹੜੇ ਵੀ ਦਸਤਾਰ ਸਜਾਉਣ ਆਉਂਦੇ ਨੇ ਤਾਂ ਗੁਰੂ ਕਿਰਪਾ ਕਰਨੀ ਆ ਲੰਗਰ ਦਸਤਾਰਾਂ ਦੇ ਪੂਰੇ ਨੇ ਦਸਤਾਰਾਂ ਸਾਰਿਆਂ ਦਾ ਸਜਾ ਕੇ ਜਾਵਾਂ।